ਅੱਜ ਮਲੌਦ ਗ੍ਰਿੱਡ ਦੇ ਵਿੱਚ ਜਿਹੜੇ ਬਿਜਲੀ ਦੇ ਤਿੰਨ ਨਵੇਂ ਫੀਡਰ, ਜਿਹੜੇ ਕਿ ਤਕਰੀਬਨ 70 ਲੱਖ ਰੁਪਏ ਦੀ ਲਾਗਤ ਦੇ ਨਾਲ ਚਾਲੂ ਹੋਏ ਨੇ, ਅੱਜ ਇਹਨਾਂ ਦਾ ਉਦਘਾਟਨ ਕੀਤਾ ਗਿਆ। ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਸੁਖਮਨੀ ਸਾਹਿਬ ਜੀ ਦੇ ਜਾਪ ਕੀਤੇ ਗਏ ਔਰ ਰੱਬੀ ਬਾਣੀ ਦਾ ਕੀਰਤਨ ਤੋਂ ਬਾਅਦ ਇਹ ਜਿਹੜੇ 70 ਲੱਖ ਦੀ ਤਕਰੀਬਨ ਕੀਮਤ ਦੇ ਨਾਲ ਜਿਹੜੇ ਤਿੰਨ ਗ੍ਰਿੱਡ ਬਣੇ ਆ, ਇਹਨਾਂ ਦਾ ਉਦਘਾਟਨ ਤੇ ਲੋਕਾਂ ਨੂੰ ਸਮਰਪਿਤ ਕੀਤੇ ਗਏ ਆ। ਕਿਉਂਕਿ ਕਈ ਵਾਰ ਜਦੋਂ ਕੋਈ ਪ੍ਰੋਬਲਮ ਆਉਂਦੀ ਸੀ ਤੇ ਪੂਰੇ ਪੂਰੇ ਇਲਾਕੇ ਦੀ ਬਿਜਲੀ ਕੱਟਣ ਦੀ ਲੋੜ ਪੈਂਦੀ ਸੀ, ਤੇ ਉਹਨਾਂ ਨੂੰ ਡਿਵਾਈਡ ਕਰਕੇ ਤਿੰਨ ਅਲੱਗ-ਅਲੱਗ ਫੀਡਰਾਂ 'ਚ ਡਿਵਾਈਡ ਕੀਤਾ ਗਿਆ। ਤੇ ਇਲਾਕੇ ਦੇ ਲਈ ਇੱਕ ਵੱਡੀ ਖੁਸ਼ਖਬਰੀ ਦੀ ਗੱਲ ਆ ਕਿ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜੇ ਸਾਡੇ ਬਿਜਲੀ ਮਹਿਕਮੇ ਨੂੰ ਅਪਗ੍ਰੇਡੇਸ਼ਨ ਵੱਲ ਵੀ ਵਧ ਰਹੀ ਹੈ, ਤੇ ਬੇਸ਼ੱਕ ਲੋਕਾਂ ਨੂੰ 600 ਯੂਨਿਟ ਬਿਜਲੀ ਦੇ ਫ੍ਰੀ ਮਿਲ ਰਹੇ ਆ, ਇਹਦੇ ਬਾਵਜੂਦ ਵੀ ਸਰਕਾਰ ਜਿਹੜੀ ਆ ਉਹ ਬਿਜਲੀ ਬੋਰਡ ਨੂੰ ਅਪਗ੍ਰੇਡ ਕਰਨ ਦੇ ਲਈ ਤੇ ਲੋਕਾਂ ਨੂੰ ਨਿਰਵਿਘਨ ਬਿਜਲੀ ਦੀ ਜਿਹੜੀ ਸਪਲਾਈ ਆ ਉਹ ਚਾਲੂ ਰੱਖਣ ਦੇ ਲਈ ਜਿਹੜੇ ਯੋਗ ਉਪਰਾਲੇ ਆ ਉਹ ਮਾਨ ਸਰਕਾਰ ਵੱਲੋਂ ਕੀਤੇ ਜਾ ਰਹੇ।
ਇਹ ਸਰ ਮਲੌਦ ਦੇ ਖੇਤਰ ਹੀ ਹੈ ਜਾਂ ਫਿਰ ਅਲੱਗ-ਅਲੱਗ ਪਿੰਡਾਂ ਦੇ ਜੀ?
ਇਹ ਮਲੌਦ ਦਾ ਸਾਡਾ ਜਿਹੜਾ ਹੈਗਾ ਪਿੰਡ, ਇਹਦੇ ਚ ਦੋ ਫੀਡਰ ਉਹ ਸਾਡੇ ਟਿਊਬਵੈੱਲਾਂ ਦੇ ਆ, ਖੇਤੀਬਾੜੀ ਦੇ ਨੇ ਤੇ ਇੱਕ ਸਾਡਾ ਜਿਹੜਾ ਹੈਗਾ ਉਹ ਸ਼ਹਿਰੀ ਦਾ।
ਜੀ, ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਬਲਵਿੰਦਰ ਸਿੰਘ।
ਤੁਹਾਡੀ ਡੈਜਿਗਨੇਸ਼ਨ ਕੀ ਹੈ ਜੀ?
AE।
ਠੀਕ ਹੈ ਜੀ।
ਹਾਂਜੀ।
ਇਹ ਜਿਹੜਾ ਅੱਜ ਇੱਥੇ ਪ੍ਰੋਗਰਾਮ ਲਿਖੇ ਗਏ, ਕਿਸ ਦੇ ਸੰਬੰਧ ਵਿੱਚ ਸੀਗਾ ਜੀ?
ਇਹ ਸਰ ਸਾਡੇ ਅਸੀਂ ਦੋ ਫੀਡਰ, ਤਿੰਨ ਫੀਡਰ ਬਾਈਫਰਕੇਟ ਕੀਤੇ ਨੇ ਜਿਨ੍ਹਾਂ ਵਿੱਚੋਂ 2 ਨੰਬਰ AP feeder ਨੇ ਇਹਨਾਂ ਨੂੰ ਬਾਈਫਰਕੇਟ ਕਰਕੇ ਅਸੀਂ ਦੋ ਫੀਡਰ ਨਵੇਂ ਤਿਆਰ ਕੀਤੇ ਨੇ, ਮੋਹਗੜ੍ਹ ਫੀਡਰ ਤੇ ਸਿੱਧਸਰ ਫੀਡਰ।
ਜੀ, ਜੀ। ਠੀਕ ਹੈ ਜੀ।
ਤੇ ਇੱਕ ਸਾਡੇ ਕੋਲ UPS city 3 ਚੱਲਦਾ ਸੀਗਾ, ਜੋ ਕਿ ਉਹ ਓਵਰਲੋਡ ਸੀਗਾ।
ਜੀ।
ਉਹਨੂੰ ਡੀਲੋਡ ਕਰਨ ਦੇ ਲਈ ਅਸੀਂ ਇੱਕ UPS city 5 number feeder ਬਾਈਫਰਕੇਟ ਕੀਤਾ ਵਾ, ਜਿਹਦੇ ਵਿੱਚ ਸਾਡੇ ਨਾਰੋ ਮਾਜਰਾ, ਬੁੜਕਰਾ, ਸੇਖਾ, ਸੋਹੀਆਂ, ਟਿੰਬਰਵਾਲ, ਇਹਨਾਂ ਪਿੰਡਾਂ ਨੂੰ 24 ਘੰਟੇ ਸਪਲਾਈ ਲਈ ਬਹੁਤ ਹੀ ਫਾਇਦੇਮੰਦ ਤੇ ਲਾਹੇਵੰਦ ਆ, ਜਿਹਦੇ ਨਾਲ ਵੋਲਟੇਜ ਇਹਨਾਂ ਨੂੰ ਪੂਰੀ ਮਿਲੂਗੀ ਤੇ ਫਾਲਟ ਵੀ ਘਟਣਗੇ ਇਹਦੇ ਨਾਲ।
ਠੀਕ ਹੈ। ਕਿੰਨੇ ਕੁ ਖਪਤਕਾਰਾਂ ਨੂੰ ਇਹਦੇ ਨਾਲ ਫਾਇਦਾ ਪਹੁੰਚਣ ਦੇ ਆਸਾਰ ਨੇ ਜੀ?
ਜੇ ਅਸੀਂ ਜਿੱਥੋਂ ਤੱਕ ਇਹ ਹੈਗਾ ਵੀ ਇਹ ਤਿੰਨ ਫੀਡਰਾਂ ਨੂੰ ਬਾਈਫਰਕੇਟ ਕਰਨ ਦੇ ਲਈ ਕਮ ਸੇ ਕਮ ਜ਼ਿਆਦਾ ਨਹੀਂ 10,000 ਲੋਕਾਂ ਨੂੰ ਇਹਦਾ ਫਾਇਦਾ ਹੋਊਗਾ।